ਪਿਛਲੇ 24 ਘੰਟਿਆਂ ਤੋਂ ਲਗਭਗ ਪੂਰੇ ਪੰਜਾਬ 'ਚ ਇੱਕ ਤਰ੍ਹਾਂ ਨਾਲ ਮੀਂਹ ਵਰ ਰਿਹਾ। ਦਰਿਆਈ ਖੇਤਰਾਂ ਦੇ ਵਿੱਚ ਤੇ ਉਹਨਾਂ ਹੜ੍ਹ ਮਾਰੇ ਖੇਤਰਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਕੱਲ੍ਹ ਰਾਤ ਦਾ ਫਿਰ ਵਧਣਾ ਸ਼ੁਰੂ ਹੋ ਗਿਆ। ਸਤਲੁਜ ਦੇ ਉੱਤੇ ਵੀ ਪਿੰਡ ਜਿਹੜੇ ਵਸ ਰਹੇ ਨੇ, ਜਿਨ੍ਹਾਂ ਦੀ ਜ਼ਮੀਨਾਂ ਨੇ, ਉਹ ਵੀ ਪੀੜਤ ਨੇ। ਇਸ ਮੌਕੇ 23 ਜ਼ਿਲ੍ਹਿਆਂ ਤੱਕ ਪੰਜਾਬ ਦੇ ਵਿੱਚ ਹੜ੍ਹ ਦਾ ਅਸਰ ਦਿਖਣ ਲੱਗਿਆ, ਜਦੋਂ ਕਿ 12 ਦੇ ਕਰੀਬ ਜ਼ਿਲ੍ਹੇ, 13 ਤੱਕ ਲਗਭਗ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹ ਤੋਂ ਪ੍ਰਭਾਵਿਤ ਨੇ। ਦੱਸਿਆ ਜਾ ਰਿਹਾ ਕਿ ਇਸ ਮੌਕੇ 1500 ਦੇ ਕਰੀਬ ਪਿੰਡ ਹੜ੍ਹ ਦੀ ਚਪੇਟ 'ਚ ਆ ਚੁੱਕੇ ਨੇ, ਜਿਨ੍ਹਾਂ 'ਚ ਪਾਣੀ ਖੜ੍ਹਾ ਹੈ, ਪਾਣੀ ਭਰਿਆ ਹੈ ਤੇ ਇਸੇ ਤਰ੍ਹਾਂ 3.5 ਲੱਖ ਤੋਂ ਵੱਧ ਲੋਕ ਸਿੱਧੇ ਪ੍ਰਭਾਵਿਤ ਨੇ। ਪਰ ਅੱਜ ਜਿਹੜੇ ਪੱਖ ਤੋਂ ਮੈਂ ਸਰਦਾਰ ਹਮੀਰ ਸਿੰਘ ਜੀ ਹੋਰਾਂ ਤੋਂ ਸਮਝਣਾ ਕਿ ਜਦੋਂ ਅਜਿਹੀ ਸਥਿਤੀ ਬਣਦੀ ਹੈ, ਕੋਈ ਕੁਦਰਤੀ ਆਫਤ ਦੇ ਹਵਾਲੇ ਨਾਲ ਤਕਨੀਕੀ ਖਾਮੀਆਂ ਦਾ ਇਹਦੇ ਵਿੱਚ ਪਹਿਲੂ ਜੁੜ ਰਿਹਾ ਹੈ, ਮਨੁੱਖੀ ਕੁਤਾਹੀ ਦਾ ਪਹਿਲੂ ਜੁੜ ਰਿਹਾ ਹੈ, ਡੈਮਾਂ ਦੇ ਪਾਣੀ ਕਿਸ ਤਰ੍ਹਾਂ ਛੱਡਣੇ ਕਿਸ ਤਰ੍ਹਾਂ ਨਹੀਂ, ਉਹ ਨੁਕਤਾ ਜੁੜ ਰਿਹਾ। ਪਰ ਇਹ ਸਭ ਦੇ ਬਾਵਜੂਦ ਸਿੱਧਾ ਦਿਖ ਰਿਹਾ ਕਿ ਲੋਕ ਹੜ੍ਹ ਦੀ ਮਾਰ ਹੇਠ ਨੇ, ਕੋਈ ਰਾਹਤ ਸਹੀ ਰੂਪ ਦੇ ਵਿੱਚ ਉਹਨਾਂ ਨੂੰ ਸਰਕਾਰੀ ਤੌਰ ਤੇ ਨਹੀਂ ਉਪਲਬਧ ਹੈਗੀ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭਗੌੜੀ ਹੈ। ਮੈਂ ਅੱਜ ਇਹ ਸਮਝਣਾ ਕਿ ਕੇਂਦਰ ਸਰਕਾਰ ਤੋਂ ਲੈ ਕੇ ਸੂਬੇ ਸਰਕਾਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ ਅਜਿਹੇ ਸਮੇਂ ਤੇ ਉਹਨਾਂ ਦਾ ਆਪਸੀ ਤਾਲਮੇਲ ਕਿਵੇਂ ਹੋਣਾ ਚਾਹੀਦਾ। ਦੂਸਰਾ, ਇਸ ਹੜ੍ਹ ਦੇ ਦਰਮਿਆਨ ਹੀ ਜਿਹੜਾ ਮੁੱਦਾ ਸਭ ਤੋਂ ਵੱਧ ਚਰਚਾ 'ਚ ਹੈ, ਕਈ ਤਰ੍ਹਾਂ ਦਾ ਇਹ ਵੀ ਕਹਿੰਦੀਆਂ ਕਿ ਵੀ ਇਹ ਜਾਣਬੁੱਝ ਕੇ ਹੁਣ ਸਰਕਾਰ ਦਾ ਫੇਲੀਅਰ ਹੋ ਗਿਆ ਸੀ ਹੜ੍ਹਾਂ 'ਚ ਤਾਂ ਸਾਹਮਣੇ ਆ ਗਿਆ, ਪਰ ਐਦਾਂ ਨਹੀਂ ਲੱਗਦਾ, ਕਿਉਂਕਿ ਜਿਸ ਕਦਰ ਪੁਲਿਸ ਲੱਗੀ ਹੋਈ ਹੈ ਹਰਮੀਤ ਪਠਾਨ ਮਾਜਰਾ ਦੇ ਮਾਮਲੇ 'ਚ, ਜਾਓ ਜੀ ਕਰਨਾਲ ਦੇ ਪਿੰਡਾਂ 'ਚ CCTV ਕੈਮਰੇ ਤੱਕ ਫਰੋਲੋ ਜੀ, ਉਧਰ ਪਿੰਡ ਵਾਲੇ ਕਹਿੰਦੇ ਭਾਈ ਲੈ ਕੇ ਤੁਸੀਂ ਗਏ, ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਕਿ ਫੋਨ ਉਹਦਾ ਬੰਦ ਆ ਰਿਹਾ। ਹੁਣ ਉਹ ਪੁਲਿਸ ਦੀ ਹਿਰਾਸਤ 'ਚ ਹੈ ਜਾਂ ਪੁਲਿਸ ਵੱਲੋਂ ਹੀ ਅਗਵਾ ਹੈ ਜਾਂ ਉਹ ਫਰਾਰ ਹੈ, ਇਹ ਸਵਾਲ ਤਾਂ ਖੜਾ। ਪਰ ਇਸ ਤੋਂ ਅੱਗੇ ਕੀ ਕੋਈ ਸਮਝੌਤੇ ਦੀ ਕਵਾਇਦ ਤੁਰ ਪਈ ਅੰਦਰ ਖਾਤੇ? ਕੀ ਪਠਾਨ ਮਾਜਰਾ ਹੁਣ ਚੁੱਪ ਰਹਿ ਕੇ ਅੰਡਰਗਰਾਉਂਡ ਜ਼ਿੰਦਗੀ ਬਿਤਾਊਗਾ ਜੇ 1.5 ਸਾਲ 27 ਤੱਕ, ਜਾਂ ਫਿਰ ਉਹ ਕਿਸੇ ਹੋਰ ਬੜੇ ਥੜੇ ਦੇ ਉੱਤੇ ਨਜ਼ਰ ਆ ਸਕਦਾ? ਕੀ ਉਹ ਉਸ ਧਿਰ ਵਾਲੇ ਪਾਸੇ ਜਾਊਗਾ ਜਿਹਦੇ ਕੋਲ ਇੱਧਰ ਨਾਲੋਂ ਵੱਡੀ ਏਜੰਸੀਆਂ ਨੇ, ਈਡੀ CBI ਹੈ? ਜੀ ਹਾਂ, ਇੱਕ ਪੰਜਾਬ ਦੇ ਵਿੱਚ ਇਹ ਵੀ ਚਰਚਾ ਤੁਰ ਪਈ ਹੈ ਕਿ ਕੀ ਉਹ ਬੀਜੇਪੀ ਵਾਲੇ ਪਾਸੇ ਜਾ ਸਕਦਾ, ਉਹਨੂੰ ਬਚਾ ਸਕਦੀ ਹੈ ਬੀਜੇਪੀ? ਇਸ ਨੁਕਤੇ ਤੇ ਵੀ ਚਰਚਾ ਕਰਾਂਗੇ ਨਾ। ਸਾਰੇ ਪਹਿਲੂਆਂ ਤੇ ਚਰਚਾ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਹੁਣੇ ਹੁਣੇ ਜੋ ਜਾਣਕਾਰੀ ਹੈ ਉਹਦੇ ਅਨੁਸਾਰ ਕਿ ਜਿਹੜਾ ਇਹ ਮੁਸ਼ਕਲ 'ਚ ਪੰਜਾਬ ਫਸਿਆ, ਜਿਸ ਤਰ੍ਹਾਂ ਹੜ੍ਹ ਦੀ ਸਥਿਤੀ ਹੈ, 23 ਜ਼ਿਲ੍ਹਿਆਂ ਤੱਕ ਪਹੁੰਚ ਗਈ ਹੈ, ਕਹਿੰਦੇ ਕਿ ਇਹਨਾਂ ਨੇ ਆਖਰ ਫੈਸਲਾ ਕਰ ਲਿਆ ਜੀ ਕਿ ਹੁਣ ਇਹਨੂੰ ਆਪਦਾ ਐਲਾਨ ਦਈਏ, ਦੇਰ ਨਾਲ ਹੀ ਸਹੀ, ਦਰੁਸਤ ਫੈਸਲਾ ਮੰਨਦੇ ਹੋ?
ਬਿਲਕੁਲ, ਅੱਜ ਦਾ ਫੈਸਲਾ ਜਦੋਂ ਇਹ ਕਰ ਰਿਹਾ, ਇਹਦਾ ਮਤਲਬ ਸਵੇਰੇ 8 ਵਜੇ ਕਿਤੇ ਮਿਲੇ ਹੋਣਗੇ ਫਿਰ ਉਹ, ਜਾਂ ਕੋਈ ਗੱਲ ਕੀਤੀ ਹੋਣੀ ਹੈ ਸਾਜਰੇ ਸਾਜਰੇ ਜਦੋਂ ਗੱਲ ਕਰ ਰਹੇ ਸੀਗੇ। ਸਵਾਲ ਇਹ ਹੈ ਕਿ ਜਿਹੜਾ ਪਹਿਲਾਂ ਇਹ ਗੱਲ ਦੇਖਣੀ ਪਏਗੀ ਕਿ ਇੰਨੀ ਦੇਰੀ ਕਿਉਂ ਹੋਈ ਤੇ ਮੀਟਿੰਗ ਕਿਉਂ ਨਹੀਂ ਹੋਈ। ਜਿਹੜਾ ਡਿਜ਼ਾਸਟਰ ਮੈਨੇਜਮੈਂਟ ਐਕਟ ਹੈ, ਐਕਟ ਦੇ ਅਕੋਰਡਿੰਗਲੀ ਦੋ ਅਥਾਰਟੀਜ਼ ਬਣਦੀਆਂ ਨੇ। ਇੱਕ ਨੈਸ਼ਨਲ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਹੁੰਦੀ ਹੈ, ਇੱਕ ਸਟੇਟ ਦੀ ਐਗਜ਼ੈਕਟਿਵ ਕਮੇਟੀ ਹੁੰਦੀ ਹੈ ਉਸੇ ਦੇ ਦੌਰਾਨ, ਜਿਹਦਾ ਇੰਚਾਰਜ ਚੀਫ ਸੈਕਟਰੀ ਹੁੰਦਾ।
ਤੇ ਕੀ ਚੀਫ ਸੈਕਟਰੀ ਨੇ ਅੱਜ ਤੱਕ ਕੋਈ ਮੀਟਿੰਗ ਇਦੋਂ ਪਹਿਲਾਂ ਕੀਤੀ ਹੈ ਇਹਨੂੰ ਐਲਾਨਣ ਦੇ ਵਾਸਤੇ? ਜਾਂ ਜੇ ਪਾਰਟਿਕੂਲਰ ਜ਼ਿਲ੍ਹਾ ਵੀ ਹੁੰਦਾ ਤਾਂ ਜ਼ਿਲ੍ਹਿਆਂ ਦਾ ਡਿਪਟੀ ਕਮਿਸ਼ਨਰ ਤੱਕ ਰਾਈਟ ਹੁੰਦਾ ਕਿ ਉਹ ਲਿਖ ਕੇ ਭੇਜਦਾ ਵੀ ਮੇਰੇ ਜ਼ਿਲ੍ਹੇ 'ਚ ਤਾਂ ਬਹੁਤ ਇਹ ਸਵਾਲ ਹੈ। ਹੁਣ ਇਦੋਂ ਪਹਿਲਾਂ ਕਿੰਨੇ ਜ਼ਿਲ੍ਹੇ ਤੁਸੀਂ ਆਇਡੈਂਟੀਫਾਈ ਕੀਤੇ ਕਿ ਆਹ ਜ਼ਿਲ੍ਹੇ ਇਸ ਘੱਟੋ ਘੱਟ ਡਿਜ਼ਾਸਟਰ ਦੇ ਵਿੱਚ ਨੇ? ਤੁਸੀਂ ਕਿਸੇ ਤੋਂ ਉਧਾਰ ਲੈ ਰਹੇ ਹੋ ਅਕਲ, ਹਿਮਾਚਲ ਨੇ ਕਰਤਾ, ਵੱਖ-ਵੱਖ ਸੂਬੇ ਕਰ ਦਿੰਦੇ ਨੇ, ਫਿਰ ਤੁਸੀਂ ਕਿਹਾ ਫਿਰ ਆਪਾਂ ਵੀ ਕਰ ਲੈਂਦੇ ਹਾਂ। ਔਰ ਮੈਂ ਇਸ ਲਈ ਫਸਟ ਇਨਫੋਰਮੇਸ਼ਨ ਦੇ ਤੌਰ ਤੇ ਦੱਸਦਾ ਕਿ ਇੱਕ ਇਸੇ ਪੱਧਰ ਦੇ ਅਫਸਰ ਤੋਂ ਜਦੋਂ ਮੈਂ 2 ਦਿਨ ਪਹਿਲਾਂ ਗੱਲ ਕਰ ਰਿਹਾ ਸੀ, ਉਹ ਕਹਿੰਦੇ ਜੀ ਇਸ ਐਕਟ 'ਚ ਆਟੋਮੈਟਿਕਲੀ ਹੈ ਜੀ, ਇਹ ਹੋ ਜਾਂਦਾ, ਮਤਲਬ ਹੋਇਆ ਹੀ ਹੁੰਦਾ। ਜੇ ਹੋਇਆ ਹੁੰਦਾ ਹੁਣ ਦੁਬਾਰਾ ਕਰਨ ਦੀ ਲੋੜ ਕਿਉਂ ਪਈ ਫਿਰ? ਜੇ 2 ਦਿਨ ਪਹਿਲਾਂ ਤੁਸੀਂ ਇਹ ਕਹਿ ਰਹੇ ਹੋ ਕਿ ਜੀ ਇਹ ਹੋਇਆ ਹੀ ਹੁੰਦਾ ਹੈ ਵੀ ਆਟੋਮੈਟਿਕਲੀ ਨੋਟੀਫਾਈਡ ਹੁੰਦਾ ਹੈ, ਤਾਂ ਹੁਣ ਤੁਸੀਂ ਇਹ ਦੇ ਰਹੇ ਹੋ, ਇੱਕ ਡਾਟਾ ਵੀ ਇਹਦੇ ਚ ਆਇਆ ਜਿਹੜਾ ਨੋਟੀਫਿਕੇਸ਼ਨ ਹੇਠਾਂ ਭੇਜਿਆ ਲੋਕਾਂ ਨੂੰ ਹੁਣ ਅੱਜ ਦਾ ਹੀ ਤਾਜ਼ਾ ਚੀਫ ਸੈਕਟਰੀ ਦੇ ਕੈਪਸ ਇਹਨਾਂ ਦੇ ਦਸਤਖਤ ਨੇ, ਤੇ ਉਹਦੇ ਚ ਇਹਨਾਂ ਨੇ ਭੇਜਿਆ ਕਿ 3,75,000 ਜਿਹੜੀ ਏਕੜ ਹੈ ਉਹ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ। ਬਾਕੀ ਡਾਟਾ ਨਹੀਂ ਉਹਦੇ ਚ ਕੋਈ ਹਜੇ ਤੱਕ ਹੈ ਕਿ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਪਾਣੀ ਦਾ ਫਲੱਡ ਦੇ ਵਿੱਚ ਆ ਗਈ ਹੈ ਜਿਹੜਾ ਸਾਡਾ ਸਾਰਾ ਸੈਟਅਪ ਹੈ। ਔਰ ਇਹਨੂੰ ਆਪਾਂ ਕੀ ਕਹਿ ਸਕਦੇ, ਇਹਨੂੰ ਕਹਿ ਸਕਦੇ ਦੇਰ ਆਏ ਦਰੁਸਤ ਆਏ, ਮਾੜਾ ਮੋਟਾ ਇੰਨੀ ਉਹ ਗੱਲ ਕਹਿ ਸਕਦੇ ਹਾਂ, ਪਰ ਇੰਨਾ 15 12 15 ਦਿਨ ਲੰਘੇ ਨੇ, ਉਹ ਕਿਹੜੇ ਨਿਯਮ ਸੀ, ਕਿਹੜੀਆਂ ਗੱਲਾਂ ਸੀ? ਪੰਜਾਬ ਸਰਕਾਰ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਪ੍ਰਤੀ ਕਿ ਜਿੰਨਾ ਚਿਰ ਆ ਨਹੀਂ ਸੀ ਹੋ ਜਾਂਦਾ, ਇੰਨਾ ਨਹੀਂ ਸੀ ਵੱਧ ਜਾਂਦਾ, ਓਨਾ ਚਿਰ ਅਸੀਂ ਕਰ ਨਹੀਂ ਸੀ ਸਕਦੇ। ਉਹ ਕਿਹੜੇ ਟੈਕਨੀਕਲ ਨੁਕਤੇ ਸੀ ਜਿਹੜੇ ਤੁਹਾਨੂੰ ਹੁਣ ਤੱਕ ਰੋਕ ਰਹੇ ਸੀ, ਜਿਹਦੇ ਕਰਕੇ ਤੁਹਾਨੂੰ ਹੁਣ ਸਵੇਰੇ ਸਵੇਰੇ ਇਹ ਕਰਨਾ ਪਿਆ? ਮੈਨੂੰ ਇਹ ਲੱਗਦਾ ਕਿ ਉਹਦੇ ਪਿੱਛੇ ਇੱਕ ਗੱਲ ਇਹ ਹੈ ਕਿ ਸੰਭਵ ਹੈ ਕਿ ਗਵਰਨਮੈਂਟ ਆਫ ਇੰਡੀਆ the team ਨੇ ਇਹਨਾਂ ਨੂੰ ਟਾਈਮ ਦਿੱਤਾ ਹੋਵੇ ਵੀ ਅਸੀਂ ਕੱਲ੍ਹ ਆ ਰਹੇ ਹਾਂ ਜਾਂ ਤੇ ਉਦੋਂ ਪਹਿਲਾਂ ਇਹਨਾਂ ਨੇ ਭੱਜ ਕੇ ਮੌਜੇ ਖੋਲੇ, ਜਿਵੇਂ ਆਇਆ ਨਾ ਵੀ ਫਟਾਫਟ ਕਰੋ ਜੀ ਤੇ ਆਪਾਂ ਨੂੰ ਕੁਝ ਕਰੋ, ਪੁੱਛਣਗੇ ਵੀ ਦੱਸੋ ਜੀ ਬੈਠ ਕੇ, ਤਾਂ ਉਹਨਾਂ ਨੂੰ ਕੋਈ ਨੋਟਿਸ ਦਿਖਾਉਣ ਦੇ ਲਈ ਇਹ ਨੋਟਿਸ ਦਿਖਾ ਦੇਣਗੇ ਵੀ ਅਸੀਂ ਤਾਂ ਆਪਣੇ ਵੱਲੋਂ ਡਿਕਲੇਅਰ ਕਰ ਸਕਦੇ ਹਾਂ। ਜੇ ਕੋਈ ਆ ਕੇ ਟੀਮ ਪੁੱਛੇ, ਕੱਲ੍ਹ ਨੂੰ ਇੱਥੇ ਪ੍ਰੈਸ ਕਾਨਫਰੰਸ ਕਰੇ ਕਿ ਜੀ ਇਹਨਾਂ ਨੇ ਤਾਂ ਆਪ ਹੀ ਨਹੀਂ ਕੁਝ ਕੀਤਾ ਨੋਟੀਫਾਈ, ਅਸੀਂ ਕਿਹੜੇ ਆਧਾਰ ਤੇ ਕੋਈ ਕੰਮ ਕਰੀਏ, ਕੀ ਗੱਲ। ਇੱਕ ਤਾਂ ਇਹ ਗੱਲ ਹੈ, ਤੁਸੀਂ ਇਹ ਤਾਂ ਕਰਤਾ ਹੁਣ ਹੋਏ। ਅਗਲੀ ਗੱਲ ਜਿਹੜੀ ਸਭ ਤੋਂ ਬੜੀ ਹੈ, ਤੁਹਾਡੇ ਕੋਲ ਡਾਟਾ ਕਲੈਕਸ਼ਨ ਕੀ ਹੈ? ਕੱਲਾ ਇੱਕ ਤੁਸੀਂ ਮਤਲਬ ਅੰਦਾਜ਼ਾ ਲਾ ਕੇ ਇਹ ਕਹਿਤਾ ਜੀ 3.75 ਲੱਖ ਏਕੜ ਜ਼ਮੀਨ ਦੀ ਜਿਹੜੀ ਫਸਲ ਹੈ ਉਹ ਡੁੱਬ ਗਈ। ਰੀਅਲੀ ਕਿੰਨੀਆਂ ਮੌਤਾਂ, ਕਿੰਨੇ ਪਸ਼ੂ, ਕਿੰਨੇ ਹੋਰ ਜਿਹੜੀਆਂ ਮਤਲਬ ਬਾਕੀ ਚ ਨੁਕਸਾਨ ਹੋਏ ਨੇ ਇਹਦੇ ਤੋਂ ਬਿਨਾਂ, ਪਿੰਡਾਂ ਦੇ ਪਿੰਡ ਅੰਦਰ ਨੇ, ਕਿੰਨੇ ਪਿੰਡ ਨੇ, ਤੁਸੀਂ 1400 ਪਿੰਡ ਤੱਕ ਹੁਣ ਤੱਕ ਕਿਹਾ ਕਿ ਉਹ ਘਿਰੇ ਹੋਏ ਨੇ ਉਹ ਸਾਰੇ ਮਾਮਲੇ ਦੇ ਵਿੱਚ। ਇਹ ਡਾਟੇ ਦੇ ਆਧਾਰ ਤੇ ਇੱਕ ਪੂਰੀ ਪ੍ਰੈਜੈਂਟੇਸ਼ਨ ਬਣਾ ਕੇ ਡਾਕੂਮੈਂਟੇਸ਼ਨ ਭੇਜਣੀ ਪੈਂਦੀ ਹੈ ਗਵਰਨਮੈਂਟ ਆਫ ਇੰਡੀਆ ਨੂੰ, ਜਿਹਦੇ ਆਧਾਰ ਤੇ ਫਿਰ ਤੁਸੀਂ ਕਲੇਮ ਕਰਦੇ ਹੋ। ਇਹ ਮੰਗਣਾ ਨਹੀਂ ਹੁੰਦਾ ਕਿ ਤੁਸੀਂ ਮੰਗ ਰਹੇ ਹੋ।
ਮੰਗਤੇ ਹੋ, ਜਿਹੜਾ ਭਗਵੰਤ ਮਾਨ ਉਹਨਾਂ ਨੇ ਇੱਕ ਵਾਰ ਇੱਕ ਨੈਰੇਟਿਵ ਚਲਾਤਾ ਸੀ, ਮੰਗਤੇ ਹੋ। ਕਿਸੇ ਦਾ ਜਿਹੜਾ ਪੰਜਾਬ ਹਿੱਸਾ ਪਾਉਂਦਾ ਹੈ, ਜਿਹੜੇ ਪੰਜਾਬ ਦੇ ਲੋਕ ਟੈਕਸ ਦਿੰਦੇ ਨੇ, ਉਹਦਾ ਵੱਡਾ ਹਿੱਸਾ ਗਵਰਨਮੈਂਟ ਆਫ ਇੰਡੀਆ ਕੋਲ ਜਾਂਦਾ ਹੈ। ਉਹਦੇ ਚੋਂ ਤੁਸੀਂ ਕਲੇਮ ਕਰਨਾ ਹੁੰਦਾ ਕਿ ਮੇਰਾ ਹੱਕ ਕਿੱਧਰ ਗਿਆ। ਹੱਕ ਲਈ ਲੜਨਾ ਪੈਂਦਾ, ਮੰਗਣਾ ਨਹੀਂ ਪੈਂਦਾ, ਜਾਂ ਲੌਜਿਕ ਨਾਲ ਲੜਨਾ ਪੈਂਦਾ। ਲੜਾਈ ਕੋਈ ਜ਼ਰੂਰੀ ਨਹੀਂ ਹੁੰਦੀ ਡਾਂਗ ਚੱਕ ਕੇ ਲੜਾਈ ਹੁੰਦੀ ਹੈ, ਤੱਥਾਂ ਤੇ ਦਲੀਲ ਦੇ ਆਧਾਰ ਤੇ ਵੀ ਲੜਾਈ ਹੈ। ਟੇਬਲ ਤੇ ਵੀ ਹਰਾਉਣਾ ਪੈਂਦਾ ਬੰਦਿਆਂ ਨੂੰ ਜਾ ਕੇ ਜੇਕਰ ਤੋਂ ਨਹੀਂ ਮੰਨਦੇ, ਤੇ ਪਬਲਿਕ ਦੇ ਵਿੱਚ ਵੀ ਇੱਕ ਓਪੀਨੀਅਨ ਕ੍ਰੀਏਟ ਕਰਨੀ ਪੈਂਦੀ ਹੈ, ਮਤਲਬ ਲੋਕ ਰਾਏ ਕਿ ਸਾਡੇ ਨਾਲ ਵਿਤਕਰਾ ਕਿਵੇਂ ਹੋ ਰਿਹਾ। ਤੁਸੀਂ ਹੁਣ ਤੱਕ ਦੇ ਇਹ ਤੱਥ ਕੋਈ ਇਹਨਾਂ ਨੇ ਇਕੱਠੇ ਕੀਤੇ ਨੇ ਕਿ ਫਲਾਨੀ ਸਟੇਟ 'ਚ ਇੰਨੇ ਤਰੀਕ ਨੂੰ ਹੜ੍ਹ ਆਇਆ ਸੀ, ਗਵਰਨਮੈਂਟ ਆਫ ਇੰਡੀਆ ਨੇ ਇੰਨੇ ਤਰੀਕ ਤੱਕ ਕਹਿਤਾ ਸੀ ਵੀ ਆਹ ਗ੍ਰਾਂਟ ਭੇਜ ਰਹੇ ਹਾਂ, ਫਲਾਨੀ ਸਟੇਟ 'ਚ ਆਹ ਹੋ ਰਿਹਾ ਸੀ, ਫਲਾਨੀ ਸਟੇਟ 'ਚ ਇਹ ਹੋ ਰਿਹਾ ਸੀ ਪਿਛਲੇ 2-4 ਸਾਲਾਂ ਦਾ। ਮਤਲਬ ਤੱਥ ਤਾਂ ਤਾਂ ਹੀ ਇਕੱਠੇ ਹੋਣਗੇ ਨਾ ਜਦ ਤੁਸੀਂ ਜੇ ਕਿਸੇ ਨੂੰ ਕਹਿਣਾ ਉਹ ਵੀ ਸਾਡੇ ਨਾਲ ਵਿਤਕਰਾ ਹੈ, ਵਿਤਕਰੇ ਦਾ ਕੋਈ ਆਧਾਰ ਬਣਾਓਗੇ, ਉਹ ਆਧਾਰ ਤਾਂ ਬਣਾਓਗੇ ਕਿ ਤੁਸੀਂ ਦੇਖੋਗੇ ਆਲੇ ਦੁਆਲੇ ਦਾ ਡਾਟਾ ਦੇਖੋਗੇ, ਫਲਾਣੇ ਨਾਲ ਕੀ ਕੀਤਾ, ਫਲਾਣੇ ਨਾਲ ਕੀ ਕੀਤਾ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਪੰਜਾਬ ਸਰਕਾਰ ਨੂੰ ਵੀ ਆਪਣਾ ਰੋਲ ਜਿਹੜਾ ਸੀ, ਜਿਹੜਾ ਨਿਭਾਉਣਾ ਚਾਹੀਦਾ ਸੀ, ਉਹ ਉਸ ਲੈਵਲ ਦੇ ਉੱਤੇ ਨਹੀਂ ਨਿਭਾਇਆ ਗਿਆ। ਔਰ ਪੰਜਾਬ ਦੇ ਚੀਫ ਸੈਕਟਰੀ ਇੱਧਰ ਗੇੜਾ ਗੂੜਾ ਵੀ ਦੇ ਕੇ ਗਏ ਸੀ 5-4 ਦਿਨ ਪਹਿਲਾਂ, ਤਾਂ 5-4 ਦਿਨ ਪਹਿਲਾਂ ਨਹੀਂ ਉਹਨਾਂ ਨੂੰ ਲੱਗਿਆ ਕਿ ਐਸਈਸੀ ਦੀ ਜਿਹੜੀ ਮੀਟਿੰਗ ਹੈ, ਸਟੇਟ ਐਗਜ਼ੈਕਟਿਵ ਕਮੇਟੀ ਬਣਦੀ ਹੈ, ਉਹ ਬੁਲਾ ਕੇ ਤੇ ਇਹ ਆਰਡਰ ਕਰ ਦਿੱਤਾ ਜਾਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹਾਂ, ਹੁਣ ਤੁਸੀਂ ਇਹ ਆਰਡਰ ਕਰਤਾ, ਹੁਣ ਤੁਸੀਂ ਉਹਦਾ ਇੱਕ ਹਿੱਸਾ ਖਰਚ ਕਰ ਸਕਦੇ ਹੋ। ਇਸ ਤੋਂ ਬਾਅਦ ਇੱਕ ਵੱਡਾ ਹਿੱਸਾ ਤਾਂ ਹੋਊਗਾ ਗਵਰਨਮੈਂਟ ਆਫ ਇੰਡੀਆ the approval ਨਾਲ, ਪਰ ਉਹਦਾ ਇੱਕ ਹਿੱਸਾ ਆਹ ਡੈਕਲੇਰੇਸ਼ਨ ਤੋਂ ਬਾਅਦ ਤੁਸੀਂ ਆਪ ਵੀ ਖਰਚ ਕਰ ਸਕਦੇ ਹੋ। ਇਹ ਅੜਚਣ ਸੀ ਜਿਹੜੀ ਬਾਰ-ਬਾਰ ਕਹਿੰਦੇ ਰਹੇ ਆਪਾਂ ਕਿ ਪੰਜਾਬ ਦੀ ਗਵਰਨਮੈਂਟ 10,000 ਕਰੋੜ ਰੁਪਈਆ ਉਸ ਖਜ਼ਾਨੇ 'ਚ ਉਸ 'ਚ ਪਿਆ, ਉਹ 'ਚੋਂ ਹੱਥ ਨਹੀਂ ਲਾ ਸਕਦੀ। ਭਗਵੰਤ ਮਾਨ ਕਹੇ ਮੈਨੂੰ ਵਰਤਣਾ ਆਉਂਦਾ, ਵਰਤਿਆ ਇੱਕ ਤਰੀਕੇ ਨਾਲ ਜਾਂਦਾ। ਇਹ ਤਰੀਕੇ ਨੂੰ ਤੁਸੀਂ 15 ਦਿਨ ਲਾਤੇ। ਵਰਤਣਾ ਕੀ ਆਉਂਦਾ ਤੁਹਾਨੂੰ? ਵਰਤਣਾ ਆਉਂਦਾ ਤੁਹਾਨੂੰ ਪੁੱਛਣਾ ਚਾਹੀਦਾ ਸੀ ਕੈਬਨਿਟ ਦੀ ਮੀਟਿੰਗ, ਅਫਸਰਾਂ ਦੀ ਤੁਰੰਤ ਮੀਟਿੰਗ ਬੁਲਾ ਕੇ ਵੀ ਆਪਾਂ ਕਿਹੜਾ ਰੂਲ ਅਪਣਾਉਣਾ ਹੈ, ਕਿਹੜੀ ਸਾਡੀ ਪਾਬੰਦੀ ਹੈ, ਕਦੋਂ ਆਪਾਂ ਡਿਕਲੇਅਰ ਕਰ ਸਕਦੇ ਹਾਂ। ਆਪਾਂ ਇਹ ਡਿਕਲੇਅਰ ਕਰਨ ਨੂੰ ਕਰੋ ਜੀ, ਅੱਗੇ ਕੰਮ ਕਰਿਓ। ਹੁਣ ਅਗਲੀਆਂ ਕੁਝ ਗੱਲਾਂ ਜੇ ਭਗਵੰਤ ਮਾਨ ਹੋਣੀ ਹੋਰ ਨਹੀਂ ਕਰ ਰਹੇ ਜਿਹੜੀਆਂ ਕਰਨ ਦੀ ਲੋੜ ਹੈ। ਪਹਿਲੀ ਗੱਲ ਇਹ ਦੱਸੋ ਕਿ ਤੁਸੀਂ 5 ਅਕਤੂਬਰ ਤੱਕ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਅਨਾਉਂਸ ਕੀਤੀਆਂ ਹੋਈਆਂ ਨੇ, 5 ਤੱਕ ਹੋਣੀਆਂ ਨੇ, 5 ਤੱਕ VOTING ਦਾ ਸਵਾਲ ਹੈ। ਇਹ ਕਦੋਂ ਦੱਸੋਗੇ ਲੋਕਾਂ ਨੂੰ ਵੀ ਹੋ ਰਹੀਆਂ ਨੇ ਜਾਂ ਨਹੀਂ ਹੋ ਰਹੀਆਂ? ਕੋਈ ਰੀਥਿੰਕ ਕਰ ਲਓ। ਐਡੇ ਵੱਡੇ ਹੜ੍ਹ ਚ ਨੇ ਲੋਕ, ਸਤੰਬਰ ਦਾ ਮਹੀਨਾ ਹੜ੍ਹ ਚ ਹੀ ਲੰਘ ਜਾਣਾ ਹੈ। ਕੌਣ ਨੋਟੀਫਿਕੇਸ਼ਨ ਲਊ, ਕੋਈ ਵੋਟਰ ਸੂਚੀਆਂ ਲਊਗਾ ਤੇ ਕੌਣ ਖੜਾ ਹੋਏਗਾ, ਇਹ ਸਮਾਂ ਰਹਿੰਦੇ ਫੈਸਲਾ ਕਰ ਦੋ। ਪਰ ਨਹੀਂ ਕਰਨਗੇ, ਤੁਸੀਂ ਦੇਖਣਾ ਉਦੋਂ ਕਰਨਗੇ ਜਾ ਕੇ ਜਦੋਂ ਜੀ ਅੱਛਾ ਹੁਣ ਤਾਂ 5-7 ਦਿਨ ਰਹਿ ਗਏ, 10 ਦਿਨ ਰਹਿ ਗਏ, ਫਿਰ ਆਪਾਂ ਦੇਖਦੇ ਹਾਂ ਜੀ ਕੀ ਕਰੀਏ।
ਤੁਸੀਂ 15 ਸਤੰਬਰ ਤੋਂ ਸੀਜ਼ਨ ਇਹ ਡਿਮਾਂਡ ਕੀਤੀ ਹੋਈ ਸੀ
ਝੋਨੇ
ਝੋਨੇ ਦੀ ਖਰੀਦ ਦੀ, ਕੀ ਤੁਹਾਨੂੰ ਅੱਜ ਵੀ ਲੱਗਦਾ ਝੋਨੇ ਦੀ ਖਰੀਦ 15 ਸਤੰਬਰ ਤੋਂ ਹੋ ਜਾਏਗੀ? ਝੋਨਾ 15 ਸਤੰਬਰ ਤੋਂ ਆ ਜਾਏਗਾ? ਕਿੰਨੇ ਏਰੀਏ 'ਚ ਆ ਜਾਏਗਾ, ਕਿਹੜੇ ਏਰੀਏ 'ਚ ਆ ਜਾਏਗਾ? ਤੁਸੀਂ ਆਪਣੇ ਧਿਆਨ ਡਾਇਵਰਜਨ ਦੇ ਜਿਹੜੇ ਕੰਮ ਨੇ ਤੇ ਇੱਧਰ ਉੱਧਰ ਖੰਡਾ ਰਹੇ ਹੋ, ਉਹਨੂੰ ਫੋਕਸ ਕਰੋ ਨਾ ਹੜ੍ਹਾਂ ਤੇ। ਅੱਜ ਕੱਲ੍ਹ ਪੰਜਾਬ ਹੜ੍ਹ ਤੇ ਉਸ ਲੈਵਲ ਦੇ ਉੱਤੇ ਕੀਤਾ। ਪਹਿਲਾਂ ਜਿਹੜੇ ਖੁੱਲੇ ਹੋਏ ਚੈਪਟਰ ਨੇ ਜਿਹੜੇ, ਉਹਨਾਂ ਨੂੰ ਕਲੋਜ਼ ਤਾਂ ਕਰੋ ਇੱਕ ਲੈਵਲ ਦੇ ਉੱਤੇ, ਉਹਨਾਂ ਨੂੰ ਬੰਦ ਤਾਂ ਕਰੋ, ਤਾਂ ਕਿ ਉਹ ਸਾਰੇ ਬੰਦੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ ਤੁਹਾਡੇ, ਉਹਨਾਂ ਨੂੰ ਨੋਟੀਫਿਕੇਸ਼ਨ ਉਹ ਵੀ ਗਏ ਹੋਏ ਨੇ, ਉਹਨਾਂ ਦਾ ਦਿਮਾਗ ਉਹਦੇ ਤੇ ਵੀ ਕੰਮ ਕਰਦਾ ਵੀ ਕੱਲ੍ਹ ਨੂੰ ਸਰਕਾਰ ਨੇ ਤਾਂ ਕਹਿ ਦੇਣਾ ਤਾਂ ਇਹਦੇ ਤੇ ਕੀ ਕੀਤਾ ਦੱਸੋ ਜੀ। ਉਦੋਂ ਬਾਅਦ ਦੂਜਾ, ਪਹਿਲਾਂ ਉਹਨਾਂ ਦਾ ਇੱਕ ਮਨ ਇੱਕ ਸੁਰਤਾ ਤਾਂ ਲਿਆਓ ਨਾ ਬੰਦਿਆਂ ਨੂੰ ਕਿ ਆਹ ਕੰਮ ਛੱਡੋ, ਐਤਕੀ ਨਹੀਂ ਹੋਣਾ, ਆਪਾਂ ਅੱਗੇ ਨੂੰ ਕਰਾਂਗੇ, ਆਹ ਕੰਮ ਪ੍ਰਾਇਓਰਟੀ ਤੇ ਕਰਨਾ। ਯੂਨਿਟੀ ਆਫ ਕਮਾਂਡ ਐਡਮਿਨਿਸਟ੍ਰੇਸ਼ਨ 'ਚ ਸਭ ਤੋਂ ਬੜੀ ਗੱਲ ਹੁੰਦੀ ਹੈ ਕਿ ਜੇ ਕਮਾਂਡਰ ਸਾਰੇ ਲੋਕਾਂ ਨੂੰ ਨਾ ਇਹ ਦੇਖੇ ਵੀ ਲਾਈਨ 'ਚ ਲੱਗ ਕੇ ਆਹ ਕੰਮ ਕਰਨਾ, ਮੈਨੂੰ ਹੋਇਆ ਹੋਇਆ ਦੇਖਣਾ ਚਾਹੀਦਾ, ਤਾਂ ਫੌਜ ਜਿੱਡੀ ਮਰਜ਼ੀ ਤਕੜੀ ਹੋਵੇ, ਜਿਹੋ ਜਿਹੀ ਮਰਜ਼ੀ ਹੋਵੇ, ਨਹੀਂ ਖੇਡਿਆ ਜਾਂਦਾ ਉਹਦੇ ਤੋਂ, ਨਹੀਂ ਕੰਮ ਹੁੰਦੇ ਕਿਸੇ ਵੀ ਰੂਪ ਦੇ ਵਿੱਚ। ਇਹ ਬੇਹੱਦ ਜ਼ਰੂਰੀ ਚੀਜ਼ ਹੈ ਇਹਨਾਂ ਤੋਂ ਕਰਨ ਦੀ।
ਸਰਦਾਰ ਹਮੀਰ ਸਿੰਘ ਜੀ, ਦੂਆ ਮਾਮਲਾ ਜਿਹੜਾ ਪੰਜਾਬ 'ਚ ਸਭ ਤੋਂ ਵੱਧ ਚਰਚਾ 'ਚ ਹੈ ਜਾਂ ਧਿਆਨ ਖਿੱਚ ਰਿਹਾ, ਉਹ ਹੈ ਹਰਮੀਤ ਸਿੰਘ ਪਠਾਨ ਮਾਜਰਾ, ਸਨੌਰ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ। ਹੁਣ ਇਹਦੇ ਵਿੱਚ ਤਿੰਨ ਤਰ੍ਹਾਂ ਦਾ ਸਵਾਲ ਤੈਰ ਰਿਹਾ। ਇੱਕ ਸਵਾਲ ਤੈਰ ਰਿਹਾ ਕਿ ਉਹ ਪੁਲਿਸ ਹਿਰਾਸਤ 'ਚ ਹੈ, ਦੂਆ ਸਵਾਲ ਤੈਰ ਰਿਹਾ ਕਿ ਨਹੀਂ, ਉਹ ਤਾਂ ਅਗਵਾ ਕਰ ਲਿਆ ਗਿਆ, ਚੌਥਾ ਹੈ ਕਿ ਜੀ ਫਰਾਰ ਹੈ। ਸੋ ਇਹਨਾਂ ਤਿੰਨਾਂ ਦੇ ਵਿਚਾਲੇ ਇੱਕ ਚਰਚਾ ਇਹ ਚੱਲ ਪਈ ਕਿ ਪਾਰਟੀ ਦੇ ਅੰਦਰ ਸਮਝੌਤੇ ਦੀ ਗੱਲ ਤੁਰ ਪਈ ਹੈ ਉਹਦੇ ਨਾਲ, ਦੂਸਰੇ ਪਾਸੇ ਕੋਈ ਤਰ੍ਹਾਂ ਕਹਿੰਦੀ ਹੈ ਕਿ ਨਹੀਂ, ਉਹ ਇੱਧਰ ਹੁਣ ਸਾਹਮਣੇ ਲੜਾਈ ਲੜਨ ਲਈ ਦੂਸਰੇ ਪਾਲੇ 'ਚ ਜਾ ਸਕਦਾ, ਉਹ ਬੀਜੇਪੀ ਜਾਣ ਦੀ ਚਰਚਾ ਵੀ ਹੈ। ਪਰ ਲੋਕ ਦੁਵਿਧਾ 'ਚ ਨੇ ਜੀ ਕਿ ਹੋਣ ਕੀ ਜਾ ਰਿਹਾ, ਪਠਾਨ ਮਾਜਰੇ ਨਾਲ ਕੀ ਹੋਣ ਜਾ ਰਿਹਾ, ਲੋਕ ਇਹ ਜਾਣਨਾ ਵੀ ਚਾਹੁੰਦੇ ਨੇ।
ਬਿਲਕੁਲ ਦੋਨੇ ਪਾਸੇ ਅਜੇ ਹਾਲਾਤ ਇਹੋ ਜਿਹੇ ਨੇ ਕਿ ਕਲੈਰਿਟੀ ਨਾਲ ਦੋਨੇ ਪਾਸਿਓਂ ਅਜੇ ਕੁਝ ਨਹੀਂ ਆ ਰਿਹਾ। ਹੁਣ 2 ਦਿਨ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਜਾਂ ਉਹਨਾਂ ਦਾ ਕੋਈ ਬਹੁਤ ਕਲੋਜ਼ ਬੰਦਾ, ਉਹ ਵੀ ਕੋਈ ਗੱਲ ਸਾਹਮਣੇ ਨਹੀਂ ਲਿਆਇਆ ਵੀ ਉਹ ਕਿੱਥੇ ਨੇ, ਕੀ ਕਰਦੇ ਨੇ, ਹਿਰਾਸਤ 'ਚ ਨੇ ਜਾਂ ਕਿਤੇ ਹੋਰ ਕਿਤੇ ਬੈਠੇ ਹੋਏ ਆ। ਜਦੋਂ ਬਾਕੀ ਹਾਂ ਉਹਨਾਂ ਦੇ ਬੰਦੇ ਇੱਕ ਗੱਲ ਤੇ ਆ ਕੇ ਜ਼ਰੂਰ ਕਹਿ ਰਹੇ ਨੇ ਜਿਹੜੇ ਰਿਸ਼ਤੇਦਾਰ ਨੇ ਕਿ ਪੁਲਿਸ ਤਾਂ ਇੱਥੇ ਖਾਣਾ ਖੂਣਾ ਖਾ ਕੇ ਗਈ ਹੈ ਤੇ ਉਹਨਾਂ ਨੂੰ ਵੀ ਕੋਈ ਗ੍ਰਿਫਤਾਰੀ ਵਾਲੀ ਕੋਈ ਇਸ ਲੈਵਲ ਦੀ ਗੱਲ ਨਹੀਂ ਕੀਤੀ, ਤੇ ਜਿਹੜਾ ਉਹ ਕਹਿੰਦੇ ਨੇ ਵੀ ਭੱਜ ਗਿਆ, ਗ੍ਰਿਫਤਾਰ ਕੀਤਾ ਸੀ, ਬਾਕੀ ਉਹ ਪੁਸ਼ਟੀ ਨਹੀਂ ਕਰਦੇ। ਦੂਜੀ ਗੱਲ ਉਹ ਇਹ ਵੀ ਕਹਿੰਦੇ ਨੇ ਕਿ ਪਿੰਡ ਸਾਰਾ ਗਵਾਹ ਏ ਤੇ ਪਿੰਡ ਦੇ ਸੀਸੀਟੀਵੀ ਕੈਮਰੇ ਦੇਖ ਲਓ। ਤੇ ਹੁਣ ਇਹ ਕੀ ਹੋ ਰਿਹਾ ਡਰਾਮਾ ਤੇ ਇਹ ਸਭ ਦੇ ਸਾਹਮਣੇ ਹੈ, ਤੇ ਉਹ ਅਲੱਗ ਗੱਲ ਹੈ। ਹੁਣ ਤਾਂ ਕਿਆਸ ਆਰਾਈਆਂ ਨੇ, ਕੁਝ ਲੋਕਾਂ ਦੀਆਂ ਕਿਆਸ ਆਰਾਈਆਂ ਨੇ, ਨਹੀਂ ਜੀ ਭਗਵੰਤ ਮਾਨ ਨਾਲ ਰਾਏ ਕਰਕੇ ਇਹ ਗੱਲ ਕੀਤੀ ਹੈ, ਤੰਗ ਨੇ ਆਪਸ ਦੇ ਵਿੱਚ, ਜੇ ਨੇ ਉਹ ਨੇ, ਤੇ ਪਾਰਟੀ ਉਹਨਾਂ ਦੀ ਕਹੀ ਜਾਂਦੀ ਹੈ ਉਹ ਪਹਿਲਾਂ ਤੋਂ ਬੀਜੇਪੀ ਨਾਲ ਨੇ। ਕੁਝ ਲੋਕ ਇਹ ਦਲੀਲ ਦਿੰਦੇ ਨੇ ਵੀ ਬੀਜੇਪੀ ਛੱਡੋ ਤੇ ਇਹ ਛੱਡੋ ਭਗਵੰਤ ਮਾਨ। ਅਸਲ 'ਚ ਸਰਕਾਰ ਨੇ ਫੈਸਲਾ ਕਰ ਲਿਆ ਸੀ ਕਿ ਜਿਹੜਾ ਪਰਚਾ ਉਹ ਬੀਬੀ ਨੇ ਕਰਾਉਣਾ ਹੈ ਉਹ ਪਰਚਾ ਕਰਕੇ ਇਹਦੇ ਖਿਲਾਫ ਕਾਰਵਾਈ ਕਰੋ, ਉਹ ਪਰਚਾ ਨਾ ਦਰਜ ਹੋਵੇ ਇਸ ਕਰਕੇ ਕਰ ਰਿਹਾ ਸੀ। ਹੁਣ ਇੰਨੇ ਪੱਖ ਤੁਸੀਂ ਦੱਸ ਰਹੇ ਹੋ, ਕਿਹੜੇ ਪੱਖ ਕਰਕੇ ਕਰ ਰਿਹਾ ਸੀ? ਇਹ ਜੋ ਮਰਜ਼ੀ ਗੱਲਾਂ ਨੇ, ਇਹਨਾਂ ਦਾ ਆਪਣੇ ਜਗ੍ਹਾ ਆਪਣਾ ਥਾਂ ਹੋਏਗਾ। ਇੱਕ ਤਾਂ ਗੱਲ ਇਹ ਹੈ ਕਿ ਕਲੈਰਿਟੀ ਨਾਲ ਬੀਇੰਗ ਏ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਇਹ ਗੱਲ ਤਾਂ ਦੱਸਣੀ ਚਾਹੀਦੀ, ਇੱਕ MLA ਲੋਕਾਂ ਦਾ ਚੁਣਿਆ ਹੋਇਆ, ਹੁਣ ਉਹਦੀ ਸਥਿਤੀ ਕੀ ਹੈ, ਕਿੱਥੇ ਆ ਉਹ? ਉਹ ਜੇ ਪੁਲਿਸ ਦੇ ਕੋਲ ਹੈ ਤਾਂ ਵੀ ਪੁਲਿਸ ਇਹਨਾਂ ਨੂੰ ਜਵਾਬਦੇਹ ਹੈ, ਦੱਸੂਗੀ। ਜੇ ਪੁਲਿਸ ਦੇ ਕੋਲ ਨਹੀਂ ਹੈ, ਕਿੱਥੋਂ ਭੱਜਿਆ, ਕੀ ਭੇਜਿਆ ਤੇ ਕਿੱਥੇ ਹੈ, ਕੀ ਸਟੇਟ ਦੇ ਵਿੱਚ ਹੈ ਕਿ ਦੌੜ ਗਿਆ ਵਿਦੇਸ਼ ਜਾਂ ਕਿੱਥੇ ਹੈ, ਤੁਹਾਡੀ ਇਨਫੋਰਮੇਸ਼ਨ ਕੀ ਹੈ ਇੰਟੈਲੀਜੈਂਸ ਦੀ ਇਹਨਾਂ ਕੋਲ ਹੋਣੀ ਹੈ। ਤਾਂ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਤਾਂ ਕਰਨੀ ਚਾਹੀਦੀ ਹੈ। ਇੱਕ ਚੁਣੇ ਹੋ ਘੱਟੋ ਘੱਟ ਉਹਦੇ ਹਲਕੇ ਦੇ ਲੋਕ ਤਾਂ ਜਾਣਨਾ ਹੀ ਚਾਹਣਗੇ ਕਿ ਸਾਡਾ MLA ਕਿੱਧਰ ਗਿਆ, ਕਿੱਧਰ ਗਾਇਬ ਹੋ ਗਿਆ, ਕਿੱਧਰ ਨਹੀਂ ਹੈ। ਇਹ ਜ਼ਿੰਮੇਵਾਰੀ ਕਿਸੇ ਇੱਕ ਕਰਿੰਦੇ ਦੀ ਪਾਰਟੀ ਦੇ ਨਹੀਂ ਹੁੰਦੀ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਪਾਰਟੀ ਦੀ ਨਹੀਂ ਹੈ। ਕੋਈ ਪਾਰਟੀ ਦਾ ਬੰਦਾ ਪ੍ਰੈਸ ਕਾਨਫਰੰਸ ਕਰਕੇ ਉਹ ਉੱਥੇ ਹੈ, ਇੱਥੇ ਹੈ, ਕਿਉਂਕਿ ਪੰਗਾ ਪਰਚਾ ਦਰਜ ਸਰਕਾਰ ਨੇ ਕੀਤਾ, ਅਰੈਸਟ ਸਰਕਾਰ ਦੇ ਆਰਡਰ ਤੇ ਹੁੰਦਾ, ਜੇ ਭੱਜਦਾ ਤਾਂ ਉਹ ਪੁਲਿਸ ਨਾਲ ਪੰਗੇ ਦੀ ਗੱਲ ਪੈਂਦੀ ਹੈ। ਇਹ ਸਾਰਾ ਕੁਝ ਸਰਕਾਰ ਦਾ। ਸਰਕਾਰ ਦੇ ਵਿੱਚੋਂ ਹੁਣ ਤੱਕ ਕਿਸੇ ਬਹੁਤ ਸੀਨੀਅਰ ਅਧਿਕਾਰੀ ਨੇ ਜਾਂ ਖਾਸ ਤੌਰ ਦੇ ਉੱਤੇ ਇੱਕ MLA ਹੋਣ ਦੇ ਨਾਤੇ ਜਿਹਦਾ ਪ੍ਰੋਟੋਕੋਲ ਤੁਸੀਂ ਇਹ ਆਪ ਕਹਿੰਦੇ ਨੇ ਚੀਫ ਸੈਕਟਰੀ ਤੋਂ ਵੀ ਵੱਡਾ ਹੁੰਦਾ ਹੈ, ਤਾਂ ਇੱਕੋ ਹੀ ਗੱਲ ਹੈ ਤੇ ਚੀਫ ਮਿਨਿਸਟਰ ਨੂੰ ਕਹਿਣਾ ਚਾਹੀਦਾ ਕਿ ਕੀ ਗੱਲ ਹੈ, ਔਰ ਚੀਫ ਮਿਨਿਸਟਰ ਨੂੰ ਦੱਸਣਾ ਚਾਹੀਦਾ, ਨਹੀਂ ਤਾਂ ਫਿਰ ਹਵਾ 'ਚ ਡਾਂਗਾਂ ਨੇ ਜਿਹੜੀਆਂ ਕੋਈ ਵੀ ਮਾਰਦਾ ਰਹੂਗਾ ਇੱਧਰ ਕਦੇ ਇੱਧਰ ਇੱਧਰ, ਤੇ ਚੀਫ ਮਿਨਿਸਟਰ ਕੀ ਤੱਥ ਸਾਹਮਣੇ ਪੇਸ਼ ਕਰਨਗੇ ਪੰਜਾਬ ਦੇ ਲੋਕਾਂ ਦੇ ਆ ਕੇ ਕਿ ਉਹ ਪਠਾਨ ਮਾਜਰੇ ਨਾਲ ਸੰਬੰਧਿਤ ਕੀ ਹੈ? ਜਾਂ ਲੋਕ ਤਾਂ ਕਈ ਇਹ ਵੀ ਕਹਿਣ ਲੱਗੇ ਵੀ ਸਾਰੀ ਆਮ ਆਦਮੀ ਪਾਰਟੀ ਦਾ ਡਿਜ਼ਾਈਨ ਤਾਂ ਨਹੀਂ ਹੈ, ਹੜ੍ਹਾਂ ਤੋਂ ਧਿਆਨ ਭਟਕਾਉਣ ਨਾਲ, ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਨ ਨਾਲ ਵੱਖ-ਵੱਖ ਲੋਕਾਂ ਤੇ ਉਹਨਾਂ ਦੇ ਕੇਸ ਪੈ ਰਹੇ ਨੇ ਇਸ ਪੱਧਰ ਦੇ ਉੱਤੇ ਜਾ ਕੇ। ਖੈਰ ਫਿਰ ਹਰ ਬੰਦੇ ਦਾ ਤਾਂ ਆਪਣਾ ਇੱਕ ਇਲਜ਼ਾਮ ਹੈ, ਉਹਨੂੰ ਜੋ ਸੂਟ ਕਰੂਗਾ ਉਹ ਇਲਜ਼ਾਮ ਲਾਏਗਾ। ਜੇ ਇਹਨਾਂ ਇਲਜ਼ਾਮਾਂ ਤੋਂ ਇਹਨੂੰ ਕਨਫਿਊਜ਼ਨ ਨੂੰ ਦੂਰ ਕਰਨਾ ਤਾਂ ਇਹੋ ਜਿਹੀ ਕਿਹੜੀ ਗੱਲ ਹੈ? ਸਭ ਤੋਂ ਜ਼ਿਆਦਾ ਬੜਬੋਲੇ ਦੇ ਤੌਰ ਤੇ ਜਾਣਨ ਵਾਲਾ ਚੀਫ ਮਿਨਿਸਟਰ ਕਦੇ ਬੋਲਦਾ ਹੀ ਨਹੀਂ ਇਹਨਾਂ ਗੱਲਾਂ ਤੇ, ਆਪ ਆ ਕੇ ਕੋਈ ਗੱਲ ਹੀ ਨਹੀਂ ਕਰ ਰਿਹਾ। DGP ਨੂੰ ਨਾਲ ਬਿਠਾਵੇ ਤੇ ਬਾਕੀ ਗੱਲਾਂ ਕਰੇ ਕਿ ਭਾਈ ਆਹ ਸਾਰੀਆਂ ਬੰਦ ਕਰੋ, ਆਹ ਅਸਲੀਅਤ ਹੈ, ਇਸ ਪਾਸੇ ਹੋਏਗਾ। ਔਰ ਇਸੇ ਕਰਕੇ ਹੁਣ ਗੱਲ ਇਹ ਚੱਲ ਰਹੀ ਹੈ ਕਿ ਇਕੱਲਾ ਪਠਾਨ ਮਾਜਰਾ ਨਹੀਂ, ਹੋਰ ਕਈਆਂ ਤੇ ਨਜ਼ਰ ਹੈ ਜੀ। ਦਰਜਨ ਦੇ ਕਰੀਬ ਵਿਧਾਇਕ ਨੇ ਜਿਹੜੇ ਇੱਧਰ ਉੱਧਰ ਕਾਨਾਫੂਸੀ ਕਰਦੇ ਨੇ, ਗੱਲ ਕਰਦੇ ਨੇ, ਨਜ਼ਰ ਉਹਨਾਂ ਤੇ ਵੀ ਹੈ। ਨਜ਼ਰ ਕੀ ਹੈ? ਇਹਦਾ ਮਤਲਬ ਇਹ ਹੈ ਕੋਈ ਸਾਹ ਨਾ ਕੱਢੇ, ਕੋਈ ਸਰਕਾਰ ਦੀਆਂ ਨਲਾਇਕੀਆਂ ਜਿਹੜੀਆਂ ਨੇ ਜਾਂ ਦਿੱਲੀ ਵਾਲਿਆਂ ਦੀਆਂ ਖਾਸ ਤੌਰ ਦੇ ਉੱਤੇ ਤੇ ਇਹਨਾਂ ਦੀਆਂ, ਉਹਦੇ ਬਾਰੇ ਕੋਈ ਗੱਲ ਨਾ ਕਰੇ, ਲੋਕਾਂ ਨਾਲ ਕੋਈ ਖੜਨ ਦੀ ਜੁਰਤ ਨਾ ਕਰੇ ਕਿਸੇ ਵੀ ਗੱਲ ਦੇ ਮਾਮਲੇ ਦੇ ਵਿੱਚ। ਜਿਹੜਾ ਫਲੱਡ ਦਾ ਮਾਮਲਾ ਹੈ, ਹਜ਼ਾਰਾਂ ਗੱਲਾਂ ਗਲਤ ਹੋਣਗੀਆਂ, ਤੁਹਾਡੇ MLA ਨੇ ਬਥੇਰੀਆਂ ਕੀਤੀਆਂ, ਮੂਕ ਦਰਸ਼ਕ ਰਹੇ ਅੱਜ ਤੱਕ ਵੀ, ਪਠਾਨ ਮਾਜਰਾ ਵੀ ਰਹੇ ਤੇ ਬਾਕੀ ਵੀ ਰਹਿ ਰਹੇ ਨੇ, ਉਹ ਕ੍ਰਾਈਮ ਉਹਨਾਂ ਨੇ ਕੀਤੇ ਨੇ ਜਿਹੜੇ ਲੋਕਾਂ ਲਈ ਉਦੋਂ ਤੱਕ ਨਹੀਂ ਬੋਲੇ। ਪਰ ਜੇ ਅੱਜ ਕੋਈ ਬੋਲਦਾ, ਅੱਜ ਵੀ ਨਾ ਬੋਲੇ, ਅੱਜ ਵੀ ਕਹੋ ਤੂੰ ਉਦੋਂ ਨਹੀਂ ਬੋਲਿਆ, ਤੂੰ ਫਲਾਨਾ ਨਹੀਂ ਕੀਤਾ, ਧਮਕਾ ਨਹੀਂ ਕੀਤਾ, ਇਹ ਨਹੀਂ ਗੱਲਾਂ ਹੁੰਦੀਆਂ।
ਜੇ ਅੱਜ ਕੋਈ ਬੋਲਿਆ, ਤੁਹਾਨੂੰ ਜਵਾਬ ਇਹ ਦੇਣਾ ਚਾਹੀਦਾ ਕਿ ਹੜ੍ਹਾਂ ਤੇ ਜੋ ਇਲਜ਼ਾਮ ਉਹਨੇ ਲਾਏ, ਸਾਡੇ ਇੱਕ ਅਫਸਰ ਤੇ ਲਾਏ ਜਾਂ ਇਲਜ਼ਾਮ ਜੋ ਸਰਕਾਰ ਤੇ ਲਾਏ ਗਲਤ ਨੇ, ਸਾਡੇ ਕੋਲ ਆ ਦਸਤਾਵੇਜ਼ੀ ਸਬੂਤ ਨੇ, ਅਸੀਂ ਇੰਨੇ ਕੰਮ ਕੀਤੇ ਨੇ, ਇੰਨੇ ਡਰੇਨਾਂ ਦੇ ਠੇਕੇ ਦਿੱਤੇ ਸੀ, ਇਸ ਤਰੀਕ ਨੂੰ ਉਹ ਪੂਰੀ ਤਰ੍ਹਾਂ ਸਾਫ਼ ਹੋ ਗਈਆਂ ਸੀ, ਇੰਨਾ ਪਾਣੀ ਦੇ ਬੰਨ ਸੀ ਉਹ ਬੰਨੇ ਸੀ ਤੇ ਉਹ ਬੰਨਾਂ 'ਚ ਉਹ ਗੱਲ ਹੋ ਗਈ, ਸਾਡਾ ਉੱਥੋਂ ਕੋਈ ਗੱਲ ਨਹੀਂ ਹੈ, ਨਾ ਅਸੀਂ ਪਾਣੀ ਨੂੰ ਸਾਡੀ ਤਾਂ ਮੈਨੇਜਮੈਂਟ ਠੀਕ ਤਰੀਕੇ ਨਾਲ ਹੈ, ਪਰ ਇਸ ਮਾਮਲੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਸਾਡਾ ਤਾਂ ਕੰਟਰੋਲ ਹੀ ਨਹੀਂ, BBMB ਨੇ ਸਾਡੇ ਮੁਤਾਬਕ ਛੱਡਿਆ ਹੀ ਨਹੀਂ, ਇਹ BBMB ਦਾ ਮਾਮਲਾ। ਫਿਰ ਤੁਸੀਂ BBMB ਨੂੰ ਕਹੋ ਵੀ ਤੁਸੀਂ ਕਦੋਂ ਕਿਹਾ ਸੀ ਇੰਨਾ ਇੰਨਾ ਪਾਣੀ ਛੱਡਦੇ ਰਹੋ, ਇੰਨਾ ਇੰਨਾ ਛੱਡਦੇ ਰਹੋ, ਤੇ ਉਹ ਉਹਨਾਂ ਨੇ ਨਹੀਂ ਛੱਡਿਆ ਤਾਂ BBMB ਜ਼ਿੰਮੇਵਾਰ ਹੈ, ਤਾਂ BBMB ਖਿਲਾਫ ਇੰਨੀਆਂ ਜਾਨਾਂ ਦਾ ਤੇ ਇੰਨੇ ਬਾਕੀ ਮਾਮਲਿਆਂ ਦਾ ਫਿਰ ਪਰਚਾ ਦਰਜ ਕਰਾਓ। ਜੇ ਤੁਹਾਨੂੰ ਲੱਗਦਾ ਹੈ ਤਾਂ ਉਹ 4500 ਕਿਊਸਕ ਤੇ ਜਾ ਕੇ ਉੱਥੇ ਮੋਰਚਾ ਲਾਤਾ, ਤਾਂ ਫਿਰ ਇੱਥੇ ਮੋਰਚਾ ਲਾਓਗੇ ਹੁਣ ਫਿਰ BBMB ਦੇ ਖਿਲਾਫ ਜਾਂ ਬਾਕੀ ਦੇ ਮਾਮਲੇ 'ਚ? ਇਹ ਕਿੰਨੀਆਂ ਹੀ ਗੱਲਾਂ ਨੇ ਜਿਹੜੀਆਂ ਗੱਲਾਂ ਜੇ ਵਾਕਈ ਇਹ ਗੱਲਾਂ ਸਾਹਮਣੇ ਆਉਣਗੀਆਂ ਤਾਂ ਕੁਝ ਗੱਲ ਸਾਹਮਣੇ, ਨਹੀਂ ਤਾਂ ਆ ਹੀ ਜਾਣਾ, ਅੱਜ ਨਹੀਂ ਤਾਂ ਕੱਲ ਪਛਾਣ ਮਾਜਰਾ ਕਿਧਰੋਂ ਬੋਲ ਦੂਗਾ ਜਾਂ ਕੋਈ ਇਹ ਬੋਲ ਦੇਣਗੇ, ਛੁਪੀ ਤਾਂ ਅੱਜ ਕੱਲ ਗੱਲ ਰਹਿਣੀ ਨਹੀਂ।
ਬਿਲਕੁਲ।
ਜੇ ਇੱਜ਼ਤ ਬਚਾਉਣੀ ਹੈ ਤਾਂ ਸਮਾਂ ਰਹਿੰਦੇ ਆਪਣੇ ਆਪ ਉਹ ਦੱਸਣ ਤਾਂ ਚੰਗੀ ਗੱਲ।
ਜੇ ਤੱਥ ਹੋਣ ਸਰਦਾਰ ਹਮੀਰ ਸਿੰਘ ਜੀ, ਫਿਰ ਐ ਸਫਾਰੀ ਸੂਟਾਂ ਵਾਲਿਆਂ ਨਾਲ, ਐ ਜਿਨ੍ਹਾਂ ਦੇ ਪਾਲਿਸ਼ ਨਾਲ ਬੂਟ ਚਮਕਦੇ, ਉਹਨਾਂ 'ਚ ਬੈਠ ਕੇ ਰੋਟੀ ਖਾਣ ਦਾ ਡਰਾਮਾ ਨਾ ਕਰਨਾ ਪਵੇ। ਭੁੱਖ ਤਾਂ ਫਿਰ ਸਾਰਿਆਂ ਨੂੰ ਲੱਗੀ ਹੋਣੀ, ਉਹਨਾਂ ਨੂੰ ਵੀ ਨਾਲ ਘੱਟੋ ਘੱਟ ਲਾਈਨ 'ਚ ਬਿਠਾ ਲੈਂਦੇ, ਹੋਰ ਨਾ ਸੀ ਕਿ ਇਕੱਲੇ ਨੂੰ ਭੁੱਖ ਲੱਗੀ ਸੀ। ਸੋ ਫਿਰ ਇਹੋ ਜਿਹੇ ਡਰਾਮੇ ਨਾ ਕਰਨੇ ਪੈਣ ਕਿ ਕੰਨਾਂ 'ਚ ਸੋਨੇ ਦੀਆਂ ਬਾਲੀਆਂ, ਹਾਂ, ਹੱਥ ਤੇ ਘੜੀ ਤੇ ਐਨ ਕਢਾਈ ਵਾਲਾ ਸੂਟ ਤੇ ਕਹਿੰਦੇ ਜੀ ਇਹ ਲਓ ਜੀ ਹੜ੍ਹ ਪੀੜਤ ਤੇ ਸਭ ਕੁਝ ਸੜ ਗਿਆ ਉਹਦਾ। ਸੋ ਕਿੰਨਾ ਕੁਝ ਸਾਹਮਣੇ ਆ ਰਿਹਾ। ਸੋ ਇਸ ਲਈ ਸੱਚਾਈ ਲੁਕਾਉਣ ਲਈ ਤੁਹਾਨੂੰ ਪੈਰਲਲ ਫਿਰ ਇੱਕ ਝੂਠਾ ਨਾਟਕ ਸਿਰਜਣਾ ਪੈ ਰਿਹਾ। ਪਰ ਸਰਦਾਰ ਹਮੀਰ ਸਿੰਘ ਜੀ ਧੰਨਵਾਦ, ਤੁਸੀਂ ਹਰ ਤੱਥ ਤੋਂ ਹਰ ਪਹਿਲੂ ਤੋਂ ਗੱਲ ਕੀਤੀ ਹੈ। ਚਲੋ ਦੇਰ ਆਏ ਸਹੀ, ਪਰ ਪੰਜਾਬ ਸਰਕਾਰ ਨੇ ਆਖਰ ਇਸ ਨੂੰ ਆਪ ਦਾ ਐਲਾਨਿਆ। ਸੋ ਦੇਖਦੇ ਹਾਂ ਜੀ ਹੁਣ ਕੇਂਦਰ ਇਹਦੇ ਵਿੱਚ ਅਗਾਂਹ ਵੱਧ ਕੇ ਕੁਝ ਕਰ ਪਾਉਂਦਾ ਜਾਂ ਨਹੀਂ, ਉਹਦੇ ਤੇ ਵੀ ਨਜ਼ਰ ਰੱਖਾਂਗੇ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।